ਉਸ ਧਰਮ ਲਈ ਕਿੱਡੀ ਵੱਡੀ ਕੁਰਬਾਨੀ ਆ ਸਾਹਮਣੇ, ਮਤਲਬ ਢਈ ਜੇ ਪਈ ਆ ਨਾ ਜਿੱਦਾਂ ਵੀ ਕਿੱਡੀ ਯਾਰ ਇੱਕ ਤਰ੍ਹਾਂ ਦੀ ਆਪਾਂ ਕਹਿ ਦਈਏ ਨਾ ਵੀ ਤਰਾਸਦੀ ਸੀਗੀ ਯਾਰ ਆਪਣੇ ਵਾਸਤੇ, ਤਰਾਸਦੀ ਰਹੀ ਆ।
ਹਾਂ।
ਵਿਰਾਸਤ ਨਹੀਂ ਬਾਈ ਸਾਂਭ ਸਕੇ ਜਿਸ ਬੰਦੇ ਦਾ ਐਡਾ ਯੋਗਦਾਨ ਰਿਹਾ ਹੈਗਾ ਯਾਰ, ਬਣਦੀ ਸੀ ਕਿਉਂਕਿ ਉਹ ਉਹਦੇ ਉੱਤੇ ਰੋਟੀਆਂ ਵੀ ਸੇਕੀਆਂ ਨੇ ਉਹਨਾਂ ਨੇ।
ਹਾਂ, ਬਿਲਕੁਲ। ਸਤਿ ਸ਼੍ਰੀ ਅਕਾਲ ਜੀ।
ਸੀਗਾ।
ਤੇ ਅੱਜ ਆਪਾਂ ਗੱਲ ਕਰਦੇ ਹਾਂ ਦੀਵਾਨ ਟੋਡਰ ਮੱਲ ਦੀ ਹਵੇਲੀ ਬਾਰੇ, ਜਿਹਨਾਂ ਦਾ ਆਪਣੇ ਸਿੱਖ ਇਤਿਹਾਸ 'ਚ ਬਹੁਤ ਵੱਡਾ ਯੋਗਦਾਨ ਆ।
ਬਿਲਕੁਲ। ਤੇ ਮਤਲਬ ਜਿਹੜੀ ਆਪਾਂ ਕਹਿ ਦਈਏ ਵੀ ਨਾ ਸਭ ਤੋਂ ਮਤਲਬ ਇੱਕ ਵੱਡੀ ਕੁਰਬਾਨੀ ਕਹਿ ਦਈਏ ਨਾ, ਆਪਣੇ ਗੁਰੂਆਂ ਦੀ ਤਾਂ ਚਲੋ ਹੈਗੀ ਉਹ ਹੈਗੀ ਆ ਹੈ ਨਾ, ਠੀਕ ਉਹਨਾਂ ਲਈ ਹੈ ਨਾ, ਉਸ ਧਰਮ ਲਈ ਕਿੱਡੀ ਵੱਡੀ ਕੁਰਬਾਨੀ ਆ ਯਾਰ।
ਹਾਂ। ਹੂੰ।
ਅਤੇ ਆਪਾਂ ਨਾ ਪਹਿਲਾਂ ਚਲੋ ਚੀਜ਼ਾਂ 'ਤੇ ਜਦੋਂ ਹੈ ਨਾ ਹੁਣ ਹੌਲੀ ਹੌਲੀ ਪਤਾ ਲੱਗਦਾ ਬੰਦੇ ਨੂੰ, ਜਿਉਂ ਜਿਉਂ ਬੰਦੇ ਨੂੰ ਐਕਸਪੀਰੀਅੰਸ ਹੁੰਦਾ ਨਾ, ਧਰਮ ਦੇ ਆਪਾਂ ਚੀਜ਼ਾਂ ਪੜ੍ਹਦੇ ਹਾਂ, ਦੇਖਦੇ ਹਾਂ, ਇਤਿਹਾਸ ਪੜ੍ਹਦੇ ਹਾਂ ਜਿਹੜੀਆਂ ਚੀਜ਼ਾਂ ਦਾ ਆਪਾਂ, ਫਿਰ ਆਪਾਂ ਨੂੰ ਪਤਾ ਲੱਗਦਾ ਵੀ ਯਾਰ ਉਹ ਜਿਹੜੀ ਹਵੇਲੀ ਸੀਗੀ ਜਿਹਦੀਆਂ ਹੁਣ ਫੁਟੇਜ ਆਉਂਦੀਆਂ ਹੁੰਦੀਆਂ ਸਾਹਮਣੇ, ਮਤਲਬ ਢਈ ਜੇ ਪਈ ਆ ਨਾ ਜਿੱਦਾਂ ਵੀ ਕਿੱਡੀ ਯਾਰ ਇੱਕ ਤਰ੍ਹਾਂ ਦੀ ਆਪਾਂ ਕਹਿ ਦਈਏ ਨਾ ਵੀ ਤਰਾਸਦੀ ਸੀਗੀ ਯਾਰ ਆਪਣੇ ਵਾਸਤੇ, ਤਰਾਸਦੀ ਰਹੀ ਹੈ ਯਾਰ।
ਹੂੰ। ਇਤਿਹਾਸ ਪੜ੍ਹਦੇ ਹਾਂ ਜਿਵੇਂ ਜਿਵੇਂ। ਹੂੰ। ਹਾਂ।
ਆਪਾਂ ਉਹਦੀ ਵਿਰਾਸਤ ਨਹੀਂ ਬਾਈ ਸਾਂਭ ਸਕੇ ਜਿਸ ਬੰਦੇ ਦਾ ਐਡਾ ਯੋਗਦਾਨ ਰਿਹਾ ਹੈਗਾ ਯਾਰ।
ਕਿੰਨੇ ਸਾਲ ਹੋ ਗਏ ਲੰਘ ਗਏ ਉਹ ਚੀਜ਼ਾਂ ਨੂੰ।
ਹਾਂ ਹਾਂ, ਹੁਣ ਤਾਂ ਚਲੋ ਲਾਗੇ ਕਰਨ ਫਿਰ ਵੀ ਸਹੀ ਆ।
ਹੁਣ ਪਿਛਲੇ 1-2 ਸਾਲਾਂ ਤੋਂ ਹੀ ਲੱਗਿਆ ਆਪਾਂ ਦੇਖ।
ਹਾਂ, ਬਟ ਬਹੁਤ ਪਹਿਲਾਂ ਕਰਨੀ ਬਣਦੀ ਸੀਗੀ ਹੈ ਨਾ।
ਹਾਂ, ਜਿਵੇਂ ਉਹਨਾਂ ਨੇ ਉਹ ਟਾਈਮ 'ਚ ਇੰਨੇ ਮੋਹਰਾਂ ਵਿਛਾਈਆਂ, 70,000 ਮੋਹਰਾਂ ਵਿਛਾਈਆਂ ਸੀਗੀਆਂ।
ਹੂੰ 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 ਹੂੰ। ਬਿਲਕੁਲ, ਦੇਖ ਲੈ ਯਾਰ ਕਿੱਡਾ ਵੱਡਾ ਯਾਰ ਬਈ ਬੰਦੇ ਦੀ ਕੁਰਬਾਨੀ ਆ।
ਉਸ ਟਾਈਮ ਕੋਈ ਬੰਦਾ ਨਹੀਂ ਖੜਿਆ ਸੀਗਾ, ਹੈ ਨਾ।
ਹਾਂ, ਅਤੇ ਇੱਕ ਫਿਰ ਬੰਦੇ ਕਈ ਕਹਿ ਦਿੰਦੇ ਯਾਰ ਵੀ ਸਵਾਲ ਕਰ ਦਿੰਦੇ ਨੇ ਕਿ ਵੀ ਹੈ ਨਾ ਵੀ ਇੱਦਾਂ ਉਹ ਮਤਲਬ ਕਿਹਾ ਕਿਉਂ ਕਿਹਾ ਜਾਂਦਾ ਹੈਗਾ।
ਤੇ ਹੂੰ।
ਬਈ ਇੱਕ ਅਦਾਰਾ ਤਾਂ ਹੈਗਾ ਸੀ ਨਾ, ਹੁਣ ਆਪਾਂ ਨਾਮ ਨਹੀਂ ਲੈਂਦੇ ਹੈਗੇ ਉਸ ਪਾਰਟੀ ਦੇ ਅਦਾਰੇ ਦਾ, ਉਹਦੀ ਤਾਂ ਡਿਊਟੀ ਬਣਦੀ ਸੀ ਕਿਉਂਕਿ ਉਹ ਉਹਦੇ ਉੱਤੇ ਰੋਟੀਆਂ ਵੀ ਸੇਕੀਆਂ ਨੇ ਉਹਨਾਂ ਨੇ ਤਾਂ, ਠੀਕ ਹੈ, ਉਸ ਮਤਲਬ ਜਿੰਨਾ ਵੀ ਆਪਣਾ ਸੀਗਾ ਇੱਕ ਸਿੱਖੀ ਦਾ ਹੈ ਨਾ।
ਹੂੰ। ਹਾਂ। ਹਾਂ, ਬਿਲਕੁਲ ਬਿਲਕੁਲ। ਕਈ ਗੁਰੂ ਘਰਾਂ ਦੀ ਆਮਦਨ ਕਰੋੜਾਂ 'ਚ ਆ, ਇੱਕ ਦਿਨ ਦੀ ਕਰੋੜਾਂ 'ਚ ਆ।
ਹਾਂ ਹਾਂ ਹਾਂ। ਹਾਂ ਬਿਲਕੁਲ। ਹੁਣ ਉਹਨਾਂ ਨੇ ਤਾਂ ਸਾਰੀ ਉਮਰ ਉਹ ਚੀਜ਼ ਤੋਂ ਰੋਟੀਆਂ ਸੇਕੀਆਂ ਨੇ, ਫਿਰ ਉਹਨਾਂ ਦੀ ਤਾਂ ਡਿਊਟੀ ਬਣਦੀ ਸੀ, ਉੱਥੇ ਸਵਾਲ ਕਿਉਂ ਨਾ ਕਰੀਏ, ਸਵਾਲ ਕਰਨਾ ਬਣਦਾ।
ਹੂੰ। ਹਾਂ, ਸਵਾਲ ਬਣਦਾ ਬਿਲਕੁਲ ਬਿਲਕੁਲ।
ਚਲੋ ਜੋ ਵੀ ਹੈ, ਬਟ ਹੁਣ ਚਲੋ ਮਤਲਬ ਇਹ ਚੀਜ਼ਾਂ ਪਹਿਲਾਂ ਤੋਂ ਸਾਹਮਣੇ ਚਾਹੀਦੀਆਂ। ਇੱਕ ਆਪਾਂ ਕਹਿ ਦਈਏ ਨਾ ਵੀ ਇੱਕ ਹੈ ਯਾਰ ਤਰਾਸਦੀ ਵਾਲੀ ਗੱਲ ਹੈ।
ਤੇ ਹੁਣ ਵੀ ਜਿਵੇਂ ਮੁੰਡੇ ਆਪਾਂ ਵੀਡੀਓ ਦੇਖਦੇ ਹਾਂ ਤੇ ਆ ਕੇ ਵੀ ਦੇਖਿਆ ਸੀਗਾ ਨਾ, ਮੁੰਡੇ ਉੱਥੇ ਬਿਲਡਿੰਗਾਂ ਦੇ ਉੱਤੇ ਚੜ੍ਹੇ ਫਿਰਦੇ ਨੇ ਹਵੇਲੀ ਦੇ ਉੱਪਰ, ਜਿੱਥੋਂ ਉਹਨਾਂ ਨੇ ਉਹ ਉਤਾਰ ਰਹੇ ਨੇ।
ਹੂੰ। ਹਾਂ, ਉੱਪਰ ਜਿਹੜੇ ਫਿਰਦੇ ਨੇ ਉਹ ਉਤਾਰ ਰਹੇ ਨੇ ਕਈ ਬੰਦੇ।
ਹਾਂ, ਤੇ ਲੋਕ ਉਹਨਾਂ ਨੂੰ ਵੀ ਗਾਲਾਂ ਕੱਢ ਰਹੇ ਨੇ, ਉਹ ਬਾਬੇ ਨੂੰ ਵੀ ਗਾਲਾਂ ਕੱਢ ਰਹੇ ਨੇ ਵੀ ਹਾਂ ਗਲਤ ਕਰ ਰਿਹਾ ਇਹ।
ਹੂੰ। ਬਿਲਕੁਲ ਬਿਲਕੁਲ, ਹਾਂ ਵੀ ਕਿਉਂ ਕਰ ਰਹੇ ਐਵੇਂ ਯਾਰ। ਦੇਖੋ ਜਿਹੜੀ ਚੀਜ਼ ਚਲੋ ਦੇਰ ਆਏ ਦਰੁਸਤ ਆਏ ਕਹਿ ਲਓ ਹੈ ਨਾ, ਬਟ ਬਹੁਤ ਟਾਈਮ ਪਹਿਲਾਂ ਸਾਂਭ ਲੈਣੀ ਚਾਹੀਦੀ ਸੀ।
ਹੂੰ।
ਹੁਣ ਵੀ ਕਈ ਤਾਂ ਕਹੀ ਜਾਂਦੇ ਹੈ ਨਾ, ਇਹ ਤਾਂ ਚੀਜ਼ ਹੈ ਬਈ, ਤਾਂ ਕਿਤੇ ਨਾ ਕਿਤੇ ਚੀਜ਼ ਦੇਖਣ ਨੂੰ ਮਿਲਦੀ ਹੈਗੀ ਆਪਣੇ ਹੈ ਨਾ।
ਹਾਂ।